ਲੈ ਹੁਣ ਮੰਗ ਰਹੀ ਤੇਰੇ ਕੋਲੋਂ ਅਮਨ, ਕਹਿੰਦੀ ਆਪਣਾ ਪਲਾਜੋ ਮੈਨੂੰ ਦੇ ਦੇ।
ਇਹ ਨਹੀਂ ਹੋਣਾ ਤੇਰੇ, ਇਹ ਪਤਲੀਆਂ ਕੁੜੀਆਂ ਵਾਸਤੇ ਬਣਿਆ।
ਹਾਂ, ਤੂੰ ਤਾਂ ਮਰ ਕੇ ਬਹੁਤ ਇੱਕ ਜਵਾਕ ਦੀ ਮਾਂ ਜੀ ਆਈ ਵੀ ਆ।
ਮਨਪ੍ਰੀਤ, ਸਤਿ ਸ਼੍ਰੀ ਅਕਾਲ ਬੋਲੋ। ਸਤਿ ਸ਼੍ਰੀ ਅਕਾਲ। ਤੇ ਮਨਪ੍ਰੀਤ ਕਹਿੰਦੀ, ਅਮਨ ਕਹਿੰਦੀ ਪਤਲੀਆਂ ਕੁੜੀਆਂ ਵਾਸਤੇ ਬਣਿਆ ਟਰਾਊਜ਼ਰ, ਤੇ ਮਨਪ੍ਰੀਤ ਕਹਿੰਦੀ ਤੂੰ ਬਹੁਤ
ਨਾ ਮੋਟੀ ਉਹ ਪਹਿਲਾਂ ਕਹਿੰਦਾ ਨਾ ਕਿ ਉਹ ਬਟਨ ਖੋਲਣ ਲੱਗ ਜਾਂਦਾ ਦੀਦੀ, ਉਹ ਕਹਿੰਦਾ ਨਾ, ਉਹ ਕਹਿੰਦਾ ਉੱਪਰ ਕਹਿੰਦਾ ਇਹਨੇ ਕਹਿ ਰੱਖੀ ਆ ਵੀ ਇਹ ਸੁਪਰ ਪ੍ਰੋਪਰ ਕੁੜੀਆਂ ਵਾਸਤੇ ਆ, ਵੀ ਪ੍ਰੋਪਰ ਕੁੜੀਆਂ ਵਾਸਤੇ ਪਲਾਜੋ।
ਤੂੰ ਭੈਣ, ਅੱਜ ਤੇਰੀ ਘੜੀ ਵੀ ਆਉਣੀ, ਅੱਜ ਤੇਰੇ ਉਹ ਵੀ ਆਉਣੇ ਨੇ।
ਮੇਰਾ ਘੜੀ ਦੇ ਮੇਰੇ ਵਾਸਤੇ, ਨਾਲੇ ਮੇਰੇ ਵਾਸਤੇ ਡੈਮਲ ਦੀ ਸਾਫ ਲਿਆਓ।
ਹਾਂ, ਪੂਰਾ ਤੇ ਬੁਲਟ ਤੇ ਉਹ ਵੀ ਰਹਿ ਗਈਆਂ ਸਕੂਟਰੀਆਂ, ਉਹ ਵੀ ਲਾ ਦਿਓ ਬਾਹਰ ਕੱਢ ਕੇ।
ਨਾ ਬੁਲ
ਸਾਡੇ ਮਿਸਤਰੀ ਦੇਖ ਕੇ ਸਭ ਨੇ ਮਿਸਤਰੀ ਲਾ ਲਏ, ਸਭ ਨੇ ਮਿਸਤਰੀ ਲਾ ਲਏ।
ਕੁਛ ਨਾ ਕੁਛ ਚੱਲੀ ਜਾਂਦਾ।
ਹਰਬੰਸ ਕੇ ਵੀ ਮਿਸਤਰੀ ਲੱਗੇ ਨੇ, ਨਿੱਕੇ ਭਾਜੀ ਕੇ ਮਿਸਤਰੀ ਲੱਗੇ ਨੇ। ਉਹ ਦੇਖ ਉਧਰ ਦੇ ਤੇਰੇ ਦੀ ਲੈ ਤੇਰੇ ਦੀ ਕੰਮ ਚੱਲ ਰਿਹਾ। ਤੇ ਅਵਤਾਰ ਨੇ ਜਾਣਾ ਆਫਿਸ,
ਤੇ ਜਾਂਦੇ ਜਾਂਦੇ ਚਾਹ ਪਿਆ ਦਈਏ ਮਿਸਤਰੀਆਂ ਨੂੰ।
ਚਾਹ ਪਿਆ ਦੀਏ। ਤੇ ਉਧਰੋਂ ਸਾਡੇ ਬਲੌਕਸ ਵੀ ਆਉਣ ਵਾਲੇ ਨੇ। ਬਲੌਕਸ ਹੀ ਕਹਿੰਦੇ ਨੇ, ਬਲੌਕਸ ਆ ਜਿਹੜੀਆਂ ਇੱਟਾਂ ਨੇ, ਮਤਲਬ ਆ ਪਵਾ ਲਓ।
ਲਓ
ਪੀਣੀ ਚਾਹ, ਟਾਈਮ ਹੋਇਆ ਪਿਆ, ਚਾਹ ਪੀਓਗੇ ਦਾ ਮਤਲਬ ਕੀ ਹੈ? ਚਾਹ ਦਾ ਟਾਈਮ ਹੈ ਤੇ ਚਾਹ ਪੀਣੀ ਹੈ, ਤੁਸੀਂ ਐਂ ਪੁੱਛ ਰਹੇ ਹੋ। ਦੂਜਾ ਗਲਾਸ ਕੱਢੋ,
ਆ ਲਓ, ਦੋ ਰਹਿ ਗਏ ਆ।
ਉਧਰ ਗਲਾਸ ਹੋਣੇ ਨੇ। ਇੱਟਾਂ ਸਾਡੀਆਂ ਆਹੀ ਰਹਿ ਗਈਆਂ। ਇਹਦੇ ਥੱਲੇ ਹੈਗੀਆਂ ਨੇ ਕਿ ਮਿੱਟੀ ਦੇ ਥੱਲੇ?
ਮੇਰੇ ਕੋਲ ਆਹੀ ਹੈ, ਇਹ ਦੁਰਾ ਤਾਂ ਹੈ ਨਹੀਂ। ਦੇਖਾਂ ਤਾਂ ਮਿੱਟੀ ਸਾਰੀ ਖੁਰ ਕੇ ਅੰਦਰ
ਨਹੀਂ ਨਹੀਂ, ਹੈ ਨਹੀਂ, ਹੈ ਨਹੀਂ, ਹੈ ਨਹੀਂ, ਹੈ ਨਹੀਂ, ਇਹੀ ਨੇ ਤਾਂ ਬਸ। ਕੋਈ ਗੱਲ ਨਹੀਂ, ਆ ਰਹੇ ਨੇ ਬਲੌਕਸ ਹੋਰ।
ਚੱਲ ਜਿੰਨੀ ਕੁ ਹੈਗੀਆਂ ਲੱਗ ਗਈਆਂ, ਹੋਰ ਆ ਰਹੀਆਂ ਨੇ ਤੇ ਬਸ ਉਹਨਾਂ ਕੰਮ ਸਰ ਜੂਗਾ।
ਉਹ ਵਧੀਆ ਕੀਤਾ ਤੁਸੀਂ ਆ ਗਏ, ਵੀਡੀਓ ਬਣਾਣੀ ਸੀ ਯਾਰ। ਉਹ ਕਰੇਨ ਆਈ ਇੱਟਾਂ ਵਾਲੀ, ਮੈਂ ਕਿੱਥੇ ਜਾਂਦੀ। ਗਰਮੀ ਗੁਰਮੀ ਕੋਈ ਨਹੀਂ, ਇੱਧਰ ਆ। ਹੈਲੋ ਹੈਲੋ ਹੈਲੋ, ਵਾਧੂ ਨਹੀਂ, ਘਟ ਗਈਆਂ।
ਉਹ ਵਾਧੂ ਇੱਟਾਂ ਪਈਆਂ ਰਹਿ ਗਈਆਂ ਨੇ ਵੀ। ਕਿੱਥੋਂ ਮੰਗਾਈਆਂ ਨੇ?
ਇਹ ਮੰਗਾਈਆਂ ਉੱਥੋਂ ਹੀ ਜਿੱਥੇ ਆਪਾਂ ਗਏ ਸੀ, ਜਗਰਾਉਂ ਤੋਂ।
ਆ ਮਸ਼ੀਨ ਕਿੱਥੋਂ?
ਸਤਿ ਸ਼੍ਰੀ ਅਕਾਲ ਮੰਮਾ।
ਸਤਿ ਸ਼੍ਰੀ ਅਕਾਲ।
ਇੱਧਰ ਕ੍ਰੇਨ ਵੀ ਆ ਚੁੱਕੀ ਹੈ ਆਪਣੀ, ਮਤਲਬ ਕਿ ਜਿਹਦੇ ਨਾਲ ਇੱਟਾਂ ਉਤਰਨਗੀਆਂ। ਪਤਾ ਨਹੀਂ ਆਹ ਵਾਲੀ ਪਿੱਛੇ ਵਾਲੀ ਕ੍ਰੇਨ ਪਤਾ ਨਹੀਂ ਕਿਹੜੀ ਹੈ। ਕਾਫੀ ਮਤਲਬ ਹੈਵੀ ਇੱਟਾਂ ਨੇ ਨਾ, ਤਾਂ ਕਰਕੇ ਕ੍ਰੇਨ ਮੰਗਾਈ ਹੈ, ਕਿਉਂਕਿ ਚੱਕਣੀਆਂ ਔਖੀਆਂ ਨੇ ਐਂਡ ਬਹੁਤ ਜ਼ਿਆਦਾ ਟਾਈਮ ਕੰਜ਼ਿਊਮ ਕਰਦੀ ਹੈ। ਪਹਿਲਾਂ ਹੱਥ ਇਹਦੇ ਨਾਲ ਉਤਰਨਗੀਆਂ ਚਾਚੂ। ਕਿੱਡਾ ਤਗੜਾ ਜੁਗਾੜਮੈਂਟ ਹੈ। ਅੱਛਾ, ਇਹ ਉੱਤੇ ਹੋਊਗਾ, ਉੱਤੇ। ਟੈਕਨੋਲੋਜੀ ਆ, ਟੈਕਨੋਲੋਜੀ ਆ ਗਈ।
ਦੋ ਧਰ ਲਓ, ਦੋ ਧਰ ਲਓ, ਨਹੀਂ ਤਾਂ ਉਹ ਇਹ ਤੇ
ਸਕਾਰਪੀਓ ਵੀ ਕਿੰਨੀ ਵਾਰ ਸੀ।
ਇੱਟਾਂ ਟੁੱਟ ਜਾਣੀਆਂ। ਆਹ ਕੰਧ ਲੱਗੀ ਹੋਈ ਹੈ ਇਹ। ਆਹ ਕੰਧ ਆ। ਕੰਧ ਵੀ ਗਾਂਹ ਕਰਾ ਦੇ ਫਿਰ ਮਾੜੀ ਜੀ, ਇੱਥੇ ਕਰਾਵਾ। ਕੋਈ ਨਹੀਂ, ਇਹਨੂੰ ਨਹੀਂ ਆਉਂਦਾ।
ਇਹ ਵੀ ਜਾਊਗੀ ਕੰਧ ਵੀ।
ਰਿਸਕ ਤਾਂ ਲੈ ਕੇ ਦੇਖਣਾ ਪਊ ਵੀ ਕਿੱਥੇ। ਨਹੀਂ ਵਜਨ ਤਾਂ ਵੀਰੇ ਆਪਾਂ ਕੋਈ ਨਹੀਂ। ਆਹ ਹੈ ਕੰਧ ਇਹ। ਗੱਡੀ ਗਾਂਹ ਤੋਂ।
ਕੰਧ ਐਵੇਂ ਹੈਗੀ ਆ, ਬਸ ਉੱਤੇ ਇੱਟਾਂ ਲਾ ਰੱਖੇ ਨੇ।
ਡੂੰਘੀ ਕਿੰਨੀ ਕੁ ਲਾਈ ਦੀ?
ਹੈਂ? ਡੂੰਘੀ ਡਾਂਗੀ ਨੀ ਲਾਈ, ਇਹ ਤਾਂ ਉੱਤੇ ਹੀ ਰੱਖੇ ਨੇ ਇੱਟਾਂ।
ਥੱਲੇ ਪੱਕਾ ਤਾਂ ਹੋਊ ਮਾੜਾ।
ਪੱਕਾ ਪੁੱਕਾ ਕੁਛ ਨਹੀਂ ਆਈ ਹੈ ਜਿਵੇਂ ਇਹ ਆ।
ਇੱਧਰ ਤਾਂ ਮਿੱਟੀ ਪੋਲੀ, ਇਹਦਾ ਖੜਦਾ ਨਹੀਂ ਤਾਂ ਪਤਾ ਕੁਛ ਮਰਜ਼ੀ ਧਰੀ ਜਾਓ। ਖੜ ਜਾਣਾ ਬਈ, ਐਵੇਂ ਇੱਥੇ ਖੜ ਜਾਣਾ। ਆ ਪਲੇਟ ਚੱਕ ਕੇ ਨਾ ਇੱਧਰ ਰੱਖ ਬਾਈ। ਬਸ।
ਆ ਤੁਸੀਂ ਉਹਨਾਂ ਕਰਦੀ
ਵੀਡੀਓ ਤੇ ਲਿਖ ਦੇ।
ਬਈ ਹੁਣ ਇਹ 'ਚ ਹੈ ਤਾਂ ਨਹੀਂ ਕਰੰਟ ਪੱਕਾ?
ਲਾਈਟ ਬਾਕੀ, ਪੱਖੇ ਬੰਦ ਹੋ ਗਏ ਸਾਰੇ।
ਕਿਹੜਾ? ਮੋਟੇ ਉਹ ਮੋਟਿਆ ਆ ਪਵਾ ਕੀ ਹੋ ਗਿਆ? ਹਾਂ ਹੈ ਪਹਿਲਾਂ ਐ ਚੱਕ ਕੇ ਉੱਪਰ ਜਾਂ ਐਂ ਕੱਢਦੀ ਹੂੰ ਬਾਰੇ ਕਿਵੇਂ ਜਾਂ ਭਾਈ ਵਾਪਸ ਇਹਨੂੰ ਕਰ ਵਾਪਸ ਵਾਪਸ। ਅੱਛਾ, ਕੱਢਦੀ ਜੀ, ਕਰੰਟ ਕੱਟਦਾ ਉਹਦਾ, ਕਰੰਟ ਕੱਟਦਾ ਜੀ। ਦੇਖੀ ਮੋਟੇ ਆਓ ਜਲਦੀ ਆ। ਵੀ ਆ ਗਿਆ।
ਬਲੌਗਰ ਤੇ ਬਲੌਗਰ ਖੜੇ ਹੋਇਆ ਸਾਡੇ ਘਰੇ।
ਹੈ ਹੈ ਸਹੀ ਆ। ਆ ਮੋਟਰਸਾਈਕਲ ਪਰੇ ਕਰਨ ਦੀ ਜ਼ਰੂਰਤ ਨਹੀਂ। ਕਰਦੇ ਕਰਦੇ ਵੀਰੇ, ਇਹਦਾ ਪਤਾ ਕੁਝ ਕਈ ਵਾਰ ਸੱਟ ਸੁੱਟ ਗਈ।
ਚੱਕੀਆਂ ਗਈਆਂ।
ਇੱਧਰ ਆ ਜਾਓ ਫਤਿਹ, ਇੱਧਰ ਆ ਜਾਓ। ਇੱਥੇ ਰਖਾਣੀਆਂ ਨੇ ਮਿਸਤਰੀ, ਇੱਥੇ ਰਖਾਣੀਆਂ। ਤੁਸੀਂ ਪਰੇ ਉੱਥੇ ਹੀ ਰਖਾ ਲੈਂਦੇ ਕੋਠੇ ਤੇ।
ਵਾਹਿਗੁਰੂ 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 ਵਾਹਿਗੁਰੂ।
ਵੀਰੇ ਹੁਣ ਉਹ ਕਈ ਲੈ ਕੇ
ਰਮਨ, ਰੀਲ ਬਣਾ ਲਿਓ ਇੰਸਟਾਗ੍ਰਾਮ।
ਇਹ ਮਿਸਤਰੀ ਸਾਹਿਬ ਵਾਲੀ ਤੁਹਾਡੀ ਦੇਖੋ, ਇੱਟ ਲੱਗੀ ਹੋਈ ਜਿਹੜੀ ਲਾਈ ਨਹੀਂ ਤੁਸੀਂ ਇੱਧਰ, ਸਾਰੀ ਦਬ ਗਈਆਂ ਉਹ।
ਦਬ ਗਈਆਂ।
ਇਹ ਤੁਸੀਂ ਦੁਬਾਰਾ ਲਾਉਣੀ ਪੈਣੀ ਤੁਹਾਨੂੰ।
ਜਿਹੜਾ ਬਾਈ ਬਹੁਤ
ਹਾਂ, ਤਾਂ ਦੁਬਾਰਾ ਲਾਉਣੀ ਪੈਣੀ ਤੁਹਾਨੂੰ ਇਹ।
ਇਹ ਹੁਣ ਲਾ ਦਾਂਗੇ ਬਾਬਾ। ਉਹ ਤਾਂ ਬਾਬੇ ਬਸ ਸਹੀ ਆ ਤੂੰ ਐਂ ਕਰ। ਮੈਂ ਬਾਹਲਾ ਲੱਖ ਪਾਣੀ
ਆ ਵੇਖ ਵੇਖ ਵੇਖ। ਕਮਲ ਨੂੰ ਆਈਆਂ
ਉਧਰ ਰੁੜ ਜਾਣਗੀਆਂ ਇੱਟਾਂ ਉਹ ਜਗ੍ਹਾ ਚੋਂ।
ਲੈ ਆਓ, ਟੈਕਨੋਲੋਜੀ ਹੈ ਪੂਰੀ। ਬਾਬਾ ਨੂੰ ਵੀਡੀਓ ਬਣਾ।
ਕੋਈ ਨਾ, ਕਰਦੇ ਆ। ਬਲੌਕ ਟੁੱਟਿਆ ਹੋਇਆ।
ਹਾਂ ਵੀ
ਦੱਸੋ ਮਾੜਾ ਜਿਹਾ ਬਾਈ ਨੂੰ ਦੱਸੋ ਕਿੱਥੇ ਜਾ ਰਹੀ ਹੈ।
ਆਉਣ ਦੇ, ਆਉਣ ਦੇ, ਆਉਣ ਦੇ।
ਬਸ ਬਸ, ਬਹੁਤ ਹੈ।
ਬੋਲਣਾ ਜ਼ਿਆਦਾ ਐਂ ਜੇ ਆਪਾਂ
ਹੂੰ।
ਹੋਰ
ਨਹੀਂ ਪਾਪਾ ਪੜ੍ਹ ਕੇ ਪਹਿਲਾਂ ਤੂੰ ਪੜੀ।
ਖੜ ਜਾ, ਖੜ ਜਾ, ਖੜ ਜਾ।
ਦਰਸ਼ਕ ਜ਼ਿਆਦਾ ਵਧੀ ਜਾਂਦੇ ਨੇ ਸਾਡੇ ਉਹਨਾਂ ਦੇ ਦੇਖਣ ਵਾਸਤੇ।
ਅੰਮਾ, ਪਾਪਾ ਨੂੰ ਅੰਦਰ ਵਿਆਹ ਨਹੀਂ।
ਤੁਸੀਂ ਦੱਸ ਦਿਓ ਕੀ ਲਿਖਿਆ ਹੈ।
ਪੜ੍ਹ ਕੇ ਸੁਣਾਓ।
ਮੈਨੂੰ ਨਹੀਂ ਆਉਂਦਾ, ਮੈਂ ਦੱਸਦਾ।
ਐ ਕਿਉਂ ਨਹੀਂ ਹੁੰਦਾ ਹੈਗਾ?
ਫਤਿਹ ਦੱਸੂਗਾ।
ਹੈ?
ਮੋਰ ਵਨ ਅਪ।
ਪਤਾ ਉਹ ਕੀ ਲਿਖਿਆ ਨਾ ਉੱਪਰ ਲਿਖਿਆ ਪੰਜਾਬੀ ਚ।
ਉਹ ਲਿਖਿਆ ਹੈ।
ਡਿੱਗਣਗੀਆਂ।
ਉਧਰ
ਤੇ ਉਹ ਅੱਗੇ ਕੀ? ਅੱਗੇ ਕੀ?
ਅਮਨ, ਉਹ ਜਿਹੜਾ ਸ਼ਿਮਲੇ ਬੈਠੇ ਆ ਜਿਹਦੇ ਚ ਸ਼ਿਮਲੇ ਜਿਹਦੇ ਤੇ ਬੈਠੇ ਆ ਟਰਾਲੀ 'ਚ।
ਕੀ? ਕਿਹੜਾ ਦੁਆਰ ਸ਼ਿਮਲੇ ਤਾਂ ਗਏ ਨਹੀਂ ਹੈਗੇ।
ਟਰਾਲੀ 'ਚ।
ਖੇਤਾਂ ਦੇ ਕਿਹੜਾ ਦੁਆਰੇ ਗਏ ਬਿਠਾ ਕੇ।
ਫਤਿਹ, ਇਧਰੋਂ।
ਲੈ ਚੱਲੂ ਸੋਨੀਆ।
ਆਏ ਹਾਏ, ਤੇ ਇੱਥੇ ਮਰਨਾ, ਧੁੱਪੇ ਰੱਖਣਾ ਹੀ।
ਇੱਥੇ ਅੰਨੀ ਕਰ।
ਉੱਥੇ ਕਾਲਾ ਕਰਨੀ ਉਹ ਸਾਰੀਆਂ ਇੱਟਾਂ।
ਪੱਕੀ ਆ ਦੇਖੋ ਵੀ ਲੱਖ ਰੁਪਏ ਦੀ।
ਨਹੀਂ, ਗੱਲ ਉੱਥੇ ਪਿੱਛੇ ਕੰਧ ਕਾਲੀ ਹੋਊ, ਨਾਲੇ ਇੱਟਾਂ ਕਾਲੀਆਂ ਹੋਣਗੀਆਂ।
ਮੈਂ ਮੁਰਗਾ ਫੜ ਕੇ ਲਿਆਂਦਾ, ਸੁਣਿਆ ਹੱਥ ਚਿੱਤਰ ਫੜ ਕੇ ਲਿਆਂਦਾ। ਅੰਨੀਆਂ, ਮੈਂ ਸੂਟ ਪਾਇਆ ਕਾਲਾ ਤੇ ਲਾਲ। ਬਾਹਰ ਅਗਲੇ ਗੇਟ ਗਈ।
ਉਹ ਉੱਥੇ ਰੱਖ
ਬਾਹਰ ਸਵਾਹ ਉੱਧਰ ਨੂੰ ਬਾਹਰ ਕੇ ਚੁੱਕ ਕੇ।
ਨਹੀਂ, ਉੱਥੇ ਰੱਖ ਲਓ ਮਨ ਇੱਟਾਂ ਕੋਲ, ਉੱਥੇ ਭੁੰਨ ਕੇ ਉਹ ਇੱਟਾਂ ਕੋਲ।
ਆ ਓਏ।
ਹੋਰ ਉੱਥੇ ਰੱਖੋ, ਉੱਥੇ ਭੁੰਨ।
ਪਨੀਤ ਆ ਓਏ, ਲੈ ਫੋਨ ਲਿਆਓ।
ਕਾਰ ਤੋਂ ਰੰਗ ਜਾਂਦੀ ਜਾਉਂਦੀ।
ਅਬ ਤੁਮ ਫੜ, ਮੈਂ ਲਿਆਵਾਂ, ਮੈਂ ਪਾਥੀਆਂ ਲਿਆਵਾਂ।
ਸਾਡੀਆਂ
ਸਾਡੀਆਂ ਪਈਆਂ ਨਾ ਘਰ ਜਾ ਕੇ ਘਰੇ। ਇੱਧਰ ਪਈਆਂ ਨੇ ਪਾਥੀਆਂ, ਇੱਧਰ ਵੀ ਪਈਆਂ ਨੇ, ਆਪਣੀ ਪਈਆਂ।
ਕੀ ਕਰਨਾ ਕੀ ਇਹਦਾ?
ਛੱਲੀਆਂ ਭੁੰਨਣੀਆਂ।
ਇੰਨੀ ਗਰਮੀ ਚ ਛੱਲੀਆਂ?
ਹਾਏ ਹਾਏ, ਉਹ ਤਾਂ ਗਰਮੀ 'ਚ ਹੀ ਆਉਂਦੀਆਂ ਛੱਲੀਆਂ, ਹੁਣ ਸਿਆਲ 'ਚ ਤੇ ਆਉਂਦੀਆਂ ਨਹੀਂ।
ਸਿਆਲ ਚ ਲੈ ਬੁੱਟੇ ਆਂਦੇ ਨੇ ਸਿਆਲ ਚ।
ਉਹ ਜਾਓ ਕੰਮ ਕਰ, ਬੂਟੇ ਛੱਲੀਆਂ ਨਹੀਂ ਆਉਂਦੀਆਂ ਬੂਟੇ।
ਕੀ ਆਉਂਦੇ ਸਾਈਡ ਕੀ ਆਂਦੇ
ਉਹ ਯਾਰ, ਪਹਾੜਾਂ ਤੇ ਵਿਕਦੇ ਨਹੀਂ ਹੈਗੇ ਉਬਲੇ ਹੋਏ।
ਉਹ ਪਹਾੜਾਂ ਵੱਲ ਗਰਮੀਆਂ 'ਚ ਜਾਂਦਾ ਪਹਾੜਾਂ 'ਚ, ਉੱਥੇ ਠੰਡ।
ਪਹਾੜਾਂ 'ਚ ਸਿਆਲ ਤੇ ਜਾਂਦਾ ਕੌਣ ਹੈ? ਲੈ ਦਮਨ ਤੇਰਾ।
ਲੈ ਰਹੀ ਸੀ, ਮੈਨੂੰ ਰੋਕਤਾ। ਲੈ ਰਹੀ ਸੀ ਕਿ ਮੈਨੂੰ ਰੋਕਤਾ। ਉਹ ਆਈ ਨਹੀਂ ਅਮਨ ਮਾਸੀ, ਫੜ ਤਾਂ ਨਹੀਂ ਲਿਆ ਕਿਤੇ ਮਾਸੀ ਨੂੰ।
ਕਿੱਥੇ ਰੱਖਣਾ? ਆਹ ਲਿਆ। ਉਹ ਸਾਗੂ ਨਾ, ਇਹ ਕਹਿੰਦੀ ਸਾਗ ਬਣਾਉਣ ਲੱਗੀ ਜਸਵੀਰ ਕਹਿੰਦੀ। ਆ ਜਾ, ਆ ਜਾ, ਤੂੰ ਵੀ ਕੌਲੀ ਲੈ, ਕੌਲੀ ਲੈ ਆ, ਪੱਤੇ ਤੋੜ ਕੇ ਬਣਾ ਲੈਣਾ ਹੁਣ ਸਾਗ ਹੀ ਇਹਦੇ। ਛੱਲੀਆਂ ਭੰਨਦੇ।
ਠੀਕ ਆ, ਤਾਂ ਵੀ ਨਹੀਂ।
ਆਈਆਂ ਨੀ। ਨਾਟਕ ਪਹਿਲਾਂ ਬੁਲਾਓ, ਕਿੱਥੇ ਬਾਲਣਾ ਸੀ?
ਕਿੱਥੇ ਰੱਖਣਾ ਹੈ?
ਬਾਕੀ ਕਿੱਥੇ ਰੱਖ ਤੂੰ ਚੱਕ ਲਈ ਤਾਂ ਪੂਰੇ ਉੱਚੇ ਨਹੀਂ ਮੈਂ ਤਾਂ ਆਏ।
ਔਰੇ ਕਰ ਲੋ। ਉੱਥੇ ਕਰ ਲੋ ਪਰਾਂ ਦੇ।
ਕਿੱਥੇ?
ਹਲੋ ਫੜੋ ਮਾਸੀ, ਫੜੋ।
ਮਿਸਤਰੀਆਂ ਨੂੰ ਛੱਲੀਆਂ ਖਵਾ ਲਿਆ।
ਨਹੀਂ, ਥੋੜੀ ਬਾਹਰ ਰੱਖੋ।
ਅਮਨ, ਇੱਥੇ ਕਿਹੜਾ ਖੰਨੀ ਉਹਨਾਂ ਨੇ ਲੰਘਣਾ ਹੈ।
ਨੁੰਗਣਾ ਇਹ ਕਿਹੜਾ ਉੱਥੇ ਧੂਣੇ 4 ਘੰਟੇ ਚੱਲਦਾ ਰਹਿਣਾ।
ਇੱਥੇ ਰੱਖ।
ਪੂਰੇ ਖਾ ਲੈਣੇ ਇੱਥੇ।
ਗਰਮ।
ਇੱਟਾਂ ਕਾਲੀਆਂ ਹੋ ਜਾਣੀਆਂ।
ਆਹ ਥੱਲੇ ਲੱਗਿਆ ਹੋਇਆ ਏ।
ਕਰਨਾ ਕਿ ਮੈਂ ਤੈਨੂੰ ਵੇਖਣ ਆਈ ਹਾਂ।
ਮਿਸਤਰੀਆਂ ਨੂੰ ਛੱਲੀਆਂ ਖਵਾਉਣ ਲੱਗਿਆ ਤੁਹਾਨੂੰ, ਫਰੈਸ਼ ਛੱਲੀਆਂ।
ਅੱਛਾ ਜੀ।
ਇੱਥੇ ਹੀ ਭੁੰਨ ਕੇ ਇੱਥੇ ਹੀ ਖਵਾ ਦੇਣੀਆਂ।
ਆਫਰ ਦਿੱਤੀ ਹੋਈ ਹੈ।
ਹਾਂ,
50 ਰੁਪਏ ਇੱਕ ਛੱਲੀ।
ਆਫਰ ਦਿੱਤੀ ਮੈਨੂੰ।
ਕਿਹਨੂੰ?
ਬੈਠੇ ਨਹੀਂ ਹੁੰਦੇ, ਉਹੀ ਲੱਗਣ ਦਿਆ ਸੇਮ।
ਕੀ ਨਾਬੇ?
ਉਹ ਘਰ ਜੇ ਨਹੀਂ ਬਣੇ ਹੋਏ, ਸੜਕ ਦੇ ਉੱਪਰ ਹੀ ਚੁੱਲ੍ਹੇ ਰੱਖੇ ਹੁੰਦੇ ਨੇ।
ਭੈਣਾਂ ਦੇ ਬੁਟੀਕ ਦੇ ਲਿਫਾਫੇ ਦਾ ਤੁਸੀਂ ਗਲਤ ਇਸਤੇਮਾਲ ਕਰ ਰਹੇ ਹੋ।
ਕਿਉਂ ਗਲਤ ਕਰ?
ਕੀ ਗਲਤ ਹੋ ਰਿਹਾ? ਕੀ ਪਾਇਆ?
ਆਪਣੇ ਕੰਮ ਲਈ ਇਸਤੇਮਾਲ ਹੋ ਰਿਹਾ।
ਛੱਲੀ ਪਾਈ ਹੈ, ਸੂਟ ਪਾਉਂਦੇ ਨੇ।
ਸੁਣ, ਬਾਲੇ ਸਾਰੇ ਨਾਲ ਲਾ ਦੀ ਥੱਲੇ ਆਹ। ਦਮੂ, ਲੱਕੜਾਂ ਦਾ ਇੰਤਜ਼ਾਮ ਕਰਕੇ ਲਿਆ।
ਜੇ ਤੁੰਨਾ ਲੱਗਦਾ ਲੱਗਿਆ ਹੋਇਆ।
ਆਵੇ ਪਈ ਗਗਨਾ ਲੱਗੇ ਪਈ, ਫੜ ਕੇ ਚੱਕ ਲਿਆ ਉਹ।
ਪੂਰਾ ਕੱਟ ਕੱਟ ਕੇ ਦੋ ਲਾਏ।
ਬਰਾਬਰ ਕਰ ਲੋ। ਨਹੀਂ
ਜੀ, ਸਾਡੇ ਘਰ ਦਾ ਉਦਘਾਟਨ ਹੋ ਚੁੱਕਾ। ਛੱਲੀਆਂ ਵੈਸੇ ਬਣਾਉਂਦੇ ਤਾਂ ਮਿੱਠਾ ਨਹੀਂ ਪਕੜੀਏ। ਤੇ ਕੋਈ ਨਹੀਂ, ਇਹ ਮਿੱਠੀਆਂ ਛੱਲੀਆਂ ਕੱਚੀ ਗੁੜ ਲਾ ਲਾ ਗਗਨ, ਇੱਟਾਂ ਲਾਣੀਆਂ ਨੇ ਉਹਨਾਂ ਨੇ।
ਨਹੀਂ, ਕੋਈ ਮਿੱਠੀਆਂ ਚੱਲੀਆਂ, ਚੱਲੀਆਂ ਮਿੱਠੀਆਂ ਨੇ, ਕੱਚੀਆਂ ਛੱਲੀਆਂ ਮਿੱਠੀਆਂ ਹੀ ਨੇ। ਲੈ ਸੋਨੂੰ, ਲਾ।
ਤੇ ਫੇਰ ਕੀ ਹੋ ਗਿਆ?
ਐ ਨਾ ਸਿੱਟਣਾ, ਵਿੱਚੋਂ ਨਹੀਂ ਨਿਕਲਣੀਆਂ।
ਉਹ ਛੱਲੀਆਂ ਦੇ ਕੱਖ ਉਹਨਾਂ ਨੇ ਸਾਈਡ ਤੇ ਕਰ ਦੇਣੇ ਨੇ।
ਦਮੂ, ਇਹ ਬਾਲਣ ਵੀ ਚੁੱਕ ਕੇ ਲਿਆਈ, ਆਪਾਂ ਨਾਲ ਦੀ ਨਾਲ ਹੀ ਇਨਸਟੈਂਟ ਬਾਲਣ ਆ ਜਾ।
ਗਰਮ ਬਾਲਣ।
ਓਏ
ਬਾਲਣ ਮੈਂ ਹੀ ਫੜ ਕੇ ਲਿਆਉਣਾ ਯਾਰ।
ਹੈ।
ਚੱਲ ਮੈਂ ਵੀ ਬਾਲਣ ਫੜ ਕੇ।
ਓਏ, ਹੌਲੀ ਫਤਿਹ ਤੂੰ।
ਉਧਰ ਥੋੜੀ ਨਾ ਜਾਊਂਗੀ ਮੈਂ ਯਾਰ।
ਗਾਉਂਦਾ ਪਿਆ ਪਿਆ ਕੋਈ ਖਾਂਦਾ ਨਾ।
ਬਾਂਸ ਫੜੀ ਆ
ਧਿਆਨ ਨਾਲ ਫਤਿਹ, ਬੂਟੇ ਬੂਟਿਆਂ ਤੋਂ ਅਲਰਜੀ ਕਰ ਦਿੰਦੇ ਨੇ ਇਹ।
ਇਹ ਆਪਣੇ ਆਪ ਜਿਹੜਾ ਹੈ ਨਾ, ਇਹ ਨਹੀਂ ਪੁੱਤ, ਉਧਰ ਲੈ ਘਰੇ ਲੈ ਆਇਆ ਇਹਨੂੰ।
ਇੱਕ ਆਹ ਚੱਕ ਲੋ ਡੰਡੀ ਜੀ, ਆਹ ਜਿਹੜਾ ਦਰਖਤ ਜਿਹਾ ਪਿਆ।
ਇਹ ਗੱਲ ਉਹ ਗਿੱਲੀ ਹੈ ਪੁੱਤ। ਅਰੇ ਇੱਧਰ ਗੱਡੀ ਆਉਂਦੀ ਆ।
ਇਧਰ ਆ।
ਮੈਂ ਤਾਂ ਓਏ ਆ ਕਮੀਜ਼।
ਮਾਸੀ ਲੰਘ ਜੋਗੇ ਤੁਸੀਂ, ਏਡੇ ਵੀ ਉਹ ਸਲਿਮ ਨਹੀਂ ਹੈਗੇ।
ਜੇ ਸਲਿਮ ਨਹੀਂ ਹੈਗੀ ਤੇ ਅੱਜ ਭਾਰੀ ਵੀ ਨਹੀਂ ਹੈਗੀ।
ਹੂੰ ਹੂੰ ਨਟ ਗਿਆ ਨਾ।
ਝੋਟਾ ਦਮਾ ਵੀ ਚੁੱਕਾ ਵੀ ਚੁੱਕ ਕਿੱਦਾਂ ਸਵੀਟ ਮਰਜੀ।
ਕੀ ਆਹ ਫਤਿਹ ਚੁੱਕ ਛੋਟੀ ਜੀ। ਉਹ ਯਾਰ ਇਹ ਚ ਕਿਉਂ ਵੜਨ ਡਿਆ ਏ?
ਤੂੰ ਤਾਂ ਵੜਨਾ ਹੁੰਦਾ।
ਜ਼ਿਆਦਾ ਖੱਗਾ ਨਾ ਲਾ ਲੈਣਾ।
ਪੂਰਾ ਪੇੜ ਹੀ ਆਂਦਾ ਮੈਨੂੰ ਪੇੜ ਹੀ ਲੈ।
ਆ ਤੇਰਾ ਜ਼ੋਰ ਪਰਖਿਆ ਜਾਣਾ ਅੱਜ ਬੈਰੀਆ ਆ ਫੜ ਕੇ ਦੇ ਲੱਕੜ।
ਵੈਰੀ ਨਾਲੇ ਵੈਰੀ ਕਹਿੰਦੀ ਉਹਨੂੰ।
ਅਮਨ ਟੌਪਸ ਲਾ ਦੇ, ਜੋਗਣ ਲੱਗਣ ਦੀ।
ਮੇਰੀ ਐਨਕ ਮੰਗ ਕੇ ਲੈ ਗਈ ਆ।
ਕਿਹਦੀ?
ਕਿਹੜੀ ਕੰਜਰ ਲੈ ਕੇ ਨਹੀਂ ਗਈ, ਆਪਣੀਆਂ ਲਿਆ ਕੇ ਦੇ ਗਈਆਂ ਤੇ ਉਹ ਦੇਖ ਚੜ ਕੇ।
ਆ ਫੜੀਆਂ ਗੱਡੀ ਉਹ ਦਿਖਾ ਕਰਕੇ ਐ ਕਰਕੇ ਵੀਡੀਓ ਸ਼ੂਟ ਕਰਨ ਦੀ।
ਤੇ ਮੂੰਹ ਕਰ ਤੇ ਤੂੰ ਮਾਰਨੀ ਚੁੱਬੀ।
ਹੋਰ ਚੁੱਬੀ ਕੁੰਦਰ ਕਹਿੰਦਾ ਆਇਆ ਦੋਨੇ ਨੇ ਛਾਲ ਮਾਰ ਜਿਵੇਂ ਮਰ ਜਾ ਘਰ ਦੇ ਲੱਭਦੇ ਫਿਰਨਗੇ, ਛਾਲ ਮਾਰਦੀ ਹੈ।
ਚੁੱਬੀ ਤੋਂ ਯਾਦ ਆਇਆ, ਰਮਨ ਨੇ ਬੋਲੀ ਵੇਖਿਆ ਨੀ ਪਾਈ ਅਮਨ ਉਹਦੇ ਤੇ।
ਵਧੀਆ ਫਤਿਹ ਵਾਲਾ ਭਾਣਾ ਅਮਨ ਦਾ ਬੁਟੀਕ ਸਾਂਭ ਲੈ।
ਮੈਨੂੰ ਮੈਡਮਾਂ ਕਹਿੰਦੀ ਬੋਲੀ ਪਾ, ਮੈਂ ਕਿਹਾ ਮੈਂ ਤੇ ਇਹੀ ਪਾਣ ਦੀ।
ਆ ਦੇਖੋ ਹਾਂ ਅੰਮਾ ਹਾਂ।
Thank you ਪੁੱਤ, thank you. ਫਤਿਹ ਫਲਾਫਾ ਇੱਕ ਹੋਰ ਲਿਆ ਯਾਰ।
ਫਤਿਹ ਫਤਿਹ, ਨਿੱਕਰ ਸਿੱਧੀ ਕਰੋ ਆਪਣੀ।
ਭਾਈ ਪਾੜਤੇ ਮੁੰਡੇ ਨੇ ਨੀ। ਗੱਲ ਤੇਰੀ ਪੱਕੀ ਆ ਉਹ ਵਾਲੀ ਜਿਹੜੀ ਕੱਲ ਕਹੀ ਨਾ ਤੂੰ, ਗੱਲ ਤੇਰੀ ਪੱਕੀ ਆ ਉਹ।
ਜਿਹੜੀ ਕੱਲ ਗਈ।
ਆਡੀਅੰਸ ਆਂਦੀ ਛੱਲੀਆਂ ਚ ਪੁੱਟੀਆਂ।
ਆਡੀਅੰਸ ਨਹੀਂ ਪੁੱਤ, ਇਹ ਰਹਿੰਦੇ ਤਾਂ ਬਾਂਸ ਧੂਆਂ ਕਾਲਾ ਜਿਹਾ ਹੋ ਗਿਆ।
ਆ ਵੀ ਤੋੜਨੀ ਆ।
ਇਹ ਇਹਦੀਆਂ ਛੱਲੀਆਂ ਪਿੱਛੇ ਆਪਣੀਆਂ ਇੱਟਾਂ ਨਾ ਤੋੜ ਲਿਓ ਵੇ।
ਸੌਫਟ ਤੁਹਾਨੂੰ ਦੱਸੀ ਤਾਂ ਸੌਫਟ ਨਵਾਂ ਪਾ ਲਿਆ।
ਨੀਤਾ ਇੱਥੇ ਇੱਥੇ ਬਿਠਾ ਦੇ ਨਾਨੀ ਨੂੰ। ਇੱਥੇ ਨਹੀਂ ਨਹੀਂ, ਇੱਥੇ ਬਿਠਾ ਦੇ, ਉੱਥੋਂ ਨਿਕਲਣਾ ਔਖਾ ਹੋ ਜਾਣਾ। ਉਹ ਪੱਥਰ ਉੱਤੇ ਬਿਠਾ ਦੇ, ਆ ਪੱਥਰ ਸਾਫ਼ ਕਰਕੇ ਪਿੱਛੇ ਬਿਠਾ ਦੇ।
ਉਹ ਪੱਥਰ ਉੱਤੇ ਬਿਠਾ ਦੇ।
ਕੋਈ ਨਹੀਂ ਬਾਲ ਆ ਆ ਦੇ ਫਤਿਹ, ਪਹਿਲੇ ਲਿਫਾਫਾ ਆ ਦੇ ਨੀ ਲੈ ਫੜ।
ਆ ਲੈ ਲਿਫਾਫਾ ਮਣਾ ਨਿਚਲੇ ਪੈੜੀ ਉੱਤੇ।
ਮੈਂ ਕਰਤੀ ਐਡਿਟ
ਪਾ ਦੋ ਫਿਰ।
ਸਾਰਾ
ਮੈਨੂੰ ਗਾਣਾ ਲਾ ਲੈਂਦੇ, ਮੈਂ ਕਿਹੜੇ ਗਾਣੇ ਤੋਂ ਨਹੀਂ ਖੜ ਜਾ, ਜਿਹੜਾ ਟ੍ਰੈਂਡਿੰਗ ਗਾਣਾ ਚੱਲਣ ਦਾ ਉਹ ਲਾਉਣਾ ਏ।
ਮੈਨੂੰ ਵੀ ਫਤਿਹ, ਤੂੰ ਨਿੱਕਰ ਸਿੱਧੀ ਕਰ ਆਪਣੀ।
ਬਲੈਂਡਿੰਗ ਹੀ ਲਾਇਆ।
ਹੋਰ ਟ੍ਰੈਂਡ।
ਸਹੀ ਗੱਲ ਹੈ। ਇਹ ਇਧਰ ਸੂਟ ਤੁਹਾਨੂੰ ਕੀ ਹੋ ਰਿਹਾ ਨੂੰ ਆਪ ਨੂੰ।
ਆਹ ਦੇਖੋ ਪੱਥਰ।
ਇਹ ਵੀ ਫੜਾ।
ਉਹ ਯਾਰ ਗਿੱਲਾ।
ਉਲਟ ਇੱਥੇ ਹੀ।
ਕਿੱਥੇ? ਲੈਣ ਦੇ ਨਜ਼ਲਾਂ ਲਵਾਉਣੀਆਂ ਈ।
ਅੱਗੇ ਕਿਹੜਾ ਲੱਗੀਆਂ ਨੇ?
ਫਿਰ ਹੋਰ ਲਵਾਉਣੀਆਂ ਨਹੀਂ।
ਇਹ ਤਾਂ ਇੱਧਰ ਬੈਠ ਕੰਡ ਬਸ ਦੀਆਂ ਛੱਲੀਆਂ ਤੋੜ ਕੇ ਲਿਆਇਓ, ਗੱਡੀ ਖੜਾ ਕੇ ਰੋਡ ਤੇ।
ਫੜੇ ਪੁੱਤ ਸੀ।
ਨਹੀਂ ਦੇਣੀਆਂ ਨਜ਼ਰਾਂ ਲੋਕਾਂ ਦੀ ਵਾਪੜੀਆਂ।
ਆ ਚੱਲ ਲੱਗੀ ਆ, ਹੁਣ ਕੀ ਕਰੀਏ?
ਮਿਸਤਰੀ ਆਦਾ।
ਤੂੰ ਏਡਾ ਗਰਮੀ 'ਚ ਸੂਟ ਪਾਇਆ ਭਾਰਾ।
ਹੋਰ ਪਰ ਮਾਮਾ ਖਾਣੀ ਜੀਣਾ ਪਾ ਲੈਣਗੇ ਗੱਲ ਉਹ ਹੋਕਦੀਆਂ। ਇਹ ਟਾਰੀਆਂ ਇੱਧਰ ਦੀ ਮੁਬਾਰਕਾਂ ਤੈਨੂੰ ਟਾਰੀਆਂ ਨੇ ਨਵੀਆਂ।
ਗੱਲ ਤੇਰੀ। ਮੁਬਾਰਕਾਂ ਭਾਈ, ਮੁਬਾਰਕ। ਮੈਨੂੰ ਭਾਈ ਮਨਪ੍ਰੀਤ ਨੇ ਕੱਲੀ ਕੱਲੀ ਚੀਜ਼ ਦੀ ਮੁਬਾਰਕ ਦਿੱਤੀ ਹੈ।
ਸਾਡੇ ਅੱਗੇ ਅੱਗੇ ਏਡੇ ਏਡੇ ਪੱਥਰਾਂ ਦਾ ਉਹ ਆਇਆ ਟਰੱਕ ਹੀ, ਆਖਿਆ
ਸਾਡੇ ਘਰਦਿਆਂ ਨੇ ਪੱਥਰ ਤੇ ਮੰਗਾਏ ਨਹੀਂ ਸੀ, ਪੱਥਰ ਕਾਹਤੋਂ ਆ ਗਏ ਨੇ?
ਪੱਥਰ ਨਹੀਂ ਹੈਗੇ, ਐਟ ਹੈ ਜੀ ਐਟ।
Fateh, please get aside.
ਥੋੜੇ ਸੀਮਟ ਆ।
ਮੱਖੀਆਂ ਦੇਖੀ ਕਿੰਨੀਆਂ ਆ ਗਈਆਂ ਖੱਬੇ ਤੇ, ਮਿੱਠੇ ਨੇ ਤਾਂ ਹੀ ਆਈਆਂ ਨੇ।
ਆਲੇ ਬੜਾ ਸਾਫ ਹੈ, ਮੰਮੀ ਨੂੰ ਦੇ ਦੇ ਇੱਕ, ਨਹੀਂ ਆਪਾਂ ਨੂੰ ਦੇ ਦੇ।
ਚਾਰ ਰੋਟੇ ਲੱਗਣਗੇ ਨਾ ਹੋਰ।
ਕਿਉਂ ਮੇਰੇ ਨਵਾਂ ਚੁੱਲ੍ਹਾ ਬਣਾ ਘਰੇ, ਨਵੇਂ
ਚੜਨ ਲਈ 20 ਰੁਪਏ। ਨਾ ਨਾ,
ਨਵਾਂ
ਚੁੱਲ੍ਹਾ ਬਣ।
ਮੈਂ ਤਾਂ ਨਵੇਂ ਘਰੇ ਆਈ ਹਾਂ, ਮੈਂ ਤਾਂ ਅੱਜ ਦਾ
ਮਿੱਠੀਆਂ ਰੋਟੀਆਂ ਦਾ ਮੂਰਤ ਕੀਤਾ ਹੀ ਦਾ।
ਹਾਂ ਲੈ ਮੰਗਦੇ ਥੋੜੀ ਹੁੰਦੇ ਨੇ ਮੈਨੂੰ ਪਹਿਲਾਂ ਵੀ ਮਿੱਠੀ ਰੋਟੀ ਫੇਰ ਖਵਾਉਂ, ਪਹਿਲਾਂ ਪੈਸੇ ਦਿਓ।
ਨਾ ਨਾ, ਅਸੀਂ ਮੰਗ ਕੇ ਲੈਣੇ, ਜਿੰਨੇ ਘੱਟ ਲੱਗ ਚਲੇ ਇਕੱਠੇ ਵੀ ਕਰਨੇ ਨੇ।
ਅੱਛਾ, ਹੋਰ
ਆ ਲਓ ਮਿੱਠੀ ਰੋਟੀ ਖਾ ਲਓ।
ਲਓ ਖਾਓ, ਪਹਿਲਾਂ ਖਾਓ ਤੁਸੀਂ। ਨਹੀਂ ਫਰੋਜੀ ਫਰੋਜੀ ਹੋਇਆ ਬਾਬਾ ਬਲੀ ਸਾਰੇ ਪਾਸੇ ਤੇ।
ਉਧਰ ਵੇਖੋ।
ਵਧੀਆ।
ਫੇਰ ਕਿੱਥੋਂ ਮਿਲ ਗਈਆਂ?
ਤੁਹਾਡੀਆਂ ਤੋੜ ਕੇ ਤੁਹਾਨੂੰ ਖਵਾਈ ਜਾਂਦੇ।
ਵਧੀਆ, ਸਾਡੀਆਂ ਥੋੜੀ ਹਿੰਮਤ ਹੈਗੀ ਐ, ਸਾਡੇ 'ਚ ਹਿੰਮਤ ਹੀ ਨਹੀਂ।
ਸਾਡੀਆਂ ਤੋੜ ਕੇ ਤੁਹਾਨੂੰ ਖਵਾਤੀ ਆ।
ਮੈਨੂੰ ਪਤਾ ਹੈ, ਸਾਡੇ 'ਚ ਹਿੰਮਤ ਹੀ ਨਹੀਂ, ਤੁਸੀਂ ਚੱਕ ਕੇ ਖਾ ਲਾਂਗੇ।
ਉਹ ਤਾਂ ਕਿ ਤੁਹਾਡੀਆਂ ਤੋੜ ਕੇ ਤੁਹਾਨੂੰ ਭੁੰਨ ਭੁੰਨ ਖਵਾਈ ਜਾਂਦਾ। ਮੈਂ ਕਿਹਾ
ਮਿੰਦਰੀ ਲਿਆ ਸੀ ਪਿੰਦੇ ਕੇ ਖੇਤੋਂ ਲਿਆ ਸੀ।
ਮੈਂ ਕਿਹਾ
ਕੋਈ ਨਾ, ਪਿੰਦੇ ਕਹਿੰਦਾ ਮੈਨੂੰ ਪਤਾ ਚਾਰ ਪਾਤਾ।
ਇੱਕ ਉੱਥੇ ਖੜ ਕੇ ਸਾਰਿਆਂ ਰੀਲ ਬਣਾ ਲੈ।
ਮੈਂ ਕਿਹਾ ਬਬਲੀ ਨਹਿਰ ਦਾ ਕਾ ਮੁਰਗਾ ਵੀ ਚੱਕ ਲਿਆ।
ਇਹ ਮੇਰੇ ਮੁੰਡੇ ਹੀ ਲਿਆਇਆ ਸੀ, ਮੈਂ ਹੀ ਦੇ ਕੇ ਗਈਆਂ ਨਾ ਛੱਲੀਆਂ, ਪੁੱਛ ਲਾ। ਤੇ ਤੂੰ ਆਪਦੇ ਆਪ ਫਸਦੀ ਐ, ਤੂੰ ਬੋਲੇ ਨਾ।
ਆ ਬੋਲ ਨਹੀਂ ਵਿੱਚ।
ਤੇਰਾ ਕੀ ਨਾਮ? ਤਾਂ ਕਹਿੰਦੀ ਆ ਇਹਨਾਂ ਦੇ ਖੇਤੋਂ ਕਿ ਤਸੱਲੀਆਂ ਜੇ ਹੋਈਆਂ।
ਨਹੀਂ, ਇਹਨਾਂ ਆ ਗਈਆਂ ਨਾ ਤੋੜ ਕੇ ਲਿਆਏ ਚਾਰ ਕੁ ਮੈਂ ਮੁਰਗੇ।
ਮੈਂ ਮਿਸਤਰੀਆਂ ਨੂੰ ਛੱਲੀਆਂ ਖਵਾ ਕੇ ਦੇਖ ਲਈ, ਇਹ ਕੰਮ ਛੇਤੀ ਕਰ ਦੇਣ। ਕਿੰਨੀਆਂ ਛੱਲੀਆਂ ਹੈਗੀਆਂ ਨੇ? ਹੋਰ ਵਾਧੂ ਆ, ਲੈ ਜਾਓ ਅਵਤਾਰ
ਸਾਡੇ ਘਰੇ ਆ, ਸਾਡੇ ਘਰੇ ਆ।
ਮੈਂ ਨਹੀਂ ਤੁਹਾਡੇ ਘਰੇ ਆਇਆ, ਤੂੰ ਸਾਡੇ ਘਰੇ ਰੋਜ਼ ਆਉਣਾ।
ਛੱਲੀ।
ਮੈਂ ਹੁਣ ਕਹਿ ਰਿਹਾ ਤੁਹਾਨੂੰ ਮੈਂ।
ਹਾਂ, ਕਹਿ ਰਹੇ, ਦੇਖ ਲੈ ਤੇਰਾ ਮੁੰਡਾ ਕਹਿਣਾ।
ਦਮੂ ਕਹਿ ਰਹੀ ਆਪਣੀ ਐ ਲੱਗੂ ਕਿ ਮੇਰੇ ਸਾਹਮਣੇ ਕੀ ਹੈ।
ਕੁਛ ਤਾਂ ਹੋ ਨਹੀਂ ਰਿਹਾ ਛਿਪਕਲੀ ਨੂੰ।
ਦੇਖ।
ਉਹੀ ਕਰ, ਜ਼ਿਆਦਾ ਵਾਲਾ, ਹਾਂ, ਜ਼ਿਆਦਾ ਵਾਲਾ ਕਰ, ਜ਼ਿਆਦਾ ਵਾਲਾ ਕਰ। ਹੂੰ। ਤੈਨੂੰ ਘੁਮਾ।